ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਬੜੀ ਨਿਮਰਤਾ ਸਹਿਤ ਬੇਨਤੀ ਆ, ਜਿਹੜਾ ਅੱਜ ਦਾ ਗੰਭੀਰ ਮੁੱਦਾ ਗਾ, ਬੜਾ ਵਿਚਾਰਨ ਵਾਲਾ ਗਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਤੁਹਾਨੂੰ ਮੈਂ ਇੱਕ ਅਪੀਲ ਜਿਹੜੀ ਕੀਤੀ ਹੈ ਲੱਖੇ ਸਿਧਾਣੇ ਨੇ ਤੇ ਅਮਿਤੋਜ ਮਾਨ ਨੇ, ਉਹ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਬੜੀ ਭਾਵੁਕ ਆ ਤੇ ਪੰਜਾਬ ਦੇ ਨਾਲ ਜਿਹੜਾ ਮੁੱਦਾ ਗਾ ਇਹ ਜੁੜਿਆ ਹੋਇਆਗਾ। ਤੇ ਇਸ ਵੀਡੀਓ ਨੂੰ ਤੁਸੀਂ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨਾ ਵੀ ਹੋ ਸਕੇ, ਕਿਉਂਕਿ ਆਪਾਂ ਮੈਂ ਬਹੁਤ ਘੱਟ ਕਹਿਣਾ ਹੁੰਨਾਗਾ। ਤੁਹਾਨੂੰ ਅੱਜ ਮੈਂ ਪਹਿਲੀ ਚੱਲਦੀ ਵੀਡੀਓ 'ਚ ਕਿਉਂ ਕਿਹਾਗਾ ਕਿ ਪੰਜਾਬ ਦਾ ਮੁੱਦਾ ਗਾ ਬੜਾ ਗੰਭੀਰ ਆ, ਜਿਸ ਉੱਤੇ ਲੱਖਾ ਸਿਧਾਣਾ, ਅਮਿਤੋਜ ਮਾਨ ਅਤੇ ਹੋਰ ਸੈਂਕੜੇ ਗਿਣਤੀ ਦੇ ਵਿੱਚ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਉਹ ਲੜ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਆਉਣ ਵਾਲੇ ਤਿੰਨ ਦਸੰਬਰ ਨੂੰ ਪਾਣੀ ਦੇ ਜਿਹੜਾ ਬੰਨ ਮਾਰਨਾਗਾ, ਜਿਹੜਾ ਕਿ ਬੁੱਢੇ ਦਰਿਆਵਾਂ ਦੇ ਵਿੱਚ ਆ ਜਿਹੜੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਨੌ ਕਰੋੜ ਨੌ ਕਰੋੜ ਲੀਟਰ ਪਾਣੀ ਆ ਜਿਹੜਾ ਨੌ ਸੌ ਜਿਹੜਾ ਹੈਗਾ ਪਾਣੀ ਉਹ ਛੱਡਿਆ ਜਾ ਰਿਹਾ, ਕੈਮੀਕਲ ਵਾਲਾ ਪਾਣੀ ਬੜੀਆਂ ਬੜੀਆਂ ਫੈਕਟਰੀਆਂ ਵੱਲੋਂ, ਜਿਹੜਾ ਕਿ ਸਾਡੇ ਘਰਾਂ ਦੇ ਤੱਕ ਜਿਹੜਾ ਪਹੁੰਚ ਚੁੱਕਿਆ ਹੈਗਾ, ਜਿਹੜਾ ਹਰ ਇੱਕ ਨੂੰ ਜਿਹੜਾ ਇੱਕ ਦੋ ਘਰ ਛੱਡ ਕੇ ਤੀਜਾ ਘਰ ਛੱਡ ਕੇ ਕੈਂਸਰ ਦੀਆਂ ਬਿਮਾਰੀਆਂ ਦੇ ਨਾਲ ਬੱਚੇ ਵੀ ਲਪੇਟ ਦੇ ਵਿੱਚ ਆ ਚੁੱਕੇ ਨੇ। ਅੱਜ ਨਾ ਅਸੀਂ ਜਾਗੇ ਤਾਂ ਅਸੀਂ ਕਦੋਂ ਜਾਗਾਂਗੇ? ਇਹ ਲੱਖੇ ਸਿਧਾਣੇ ਨੇ ਇੱਕ ਬੜੀ ਜਿਹੜੀ ਭਾਵੁਕ ਅਪੀਲ ਕੀਤੀ ਆ। ਉਹਨਾਂ ਨੇ ਕਿਹਾਗਾ ਤਿੰਨ ਦਸੰਬਰ ਨੂੰ ਫਿਰੋਜ਼ਪੁਰ ਰੋਡ ਤੇ, ਫਿਰੋਜ਼ਪੁਰ ਵੇਰਕਾ ਰੋਡ ਤੇ ਜਿਹੜਾ ਉਹਨਾਂ ਨੇ ਇੱਕ ਵੱਡਾ ਇਕੱਠ ਦਾ ਜਿਹੜਾ ਐਲਾਨ ਕਰ ਦਿੱਤਾਗਾ। ਉਹਨਾਂ ਨੇ ਕਿਹਾਗਾ ਕਿ ਪੰਜਾਬ ਦੇ ਲੋਕੋ ਘਰਾਂ ਦੇ ਵਿੱਚ ਨਿਕਲੋ, ਜੇਕਰ ਤੁਸੀਂ ਅੱਜ ਵੀ ਨਾ ਨਿਕਲੇ ਤਾਂ ਇਹ ਸਮਝ ਲਓ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ ਖਤਮ ਹੋ ਜਾਣਗੀਆਂ ਨੇ। ਤੁਹਾਡੇ ਆਉਣ ਵਾਲੀ ਜਨਰੇਸ਼ਨ, ਆਉਣ ਵਾਲੇ ਬੱਚੇ ਤੁਹਾਨੂੰ ਗਾਲਾਂ ਦਿਆ ਕਰਨਗੇ, ਉਹ ਤੁਹਾਨੂੰ ਕੋਸਿਆ ਕਰਨਗੇ, ਤੁਹਾਡੇ ਵੱਡੇ ਵਡੇਰਿਆਂ, ਤੁਹਾਡੇ ਬਜ਼ੁਰਗਾਂ ਨੇ ਸਾਡਾ ਬੇੜਾ ਗਰਕ ਕਰ ਦਿੱਤਾ, ਕਿ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਪਈ। ਇੱਕ ਪਾਸੇ ਅਸੀਂ ਇਤਿਹਾਸ ਪੜ੍ਹਦੇ ਹਾਂ ਗੁਰੂਆਂ ਦਾ, ਅਸੀਂ ਇਤਿਹਾਸ ਪੜ੍ਹਦੇ ਹਾਂ ਛੋਟੇ ਸਾਹਿਬਜ਼ਾਦਿਆਂ ਦਾ, ਤੇ ਅਸੀਂ ਇਤਿਹਾਸ ਦੇ ਨਾਲ ਜੁੜੇ ਹਾਂ। ਬੰਦ ਬੰਦ ਕਟਵਾ ਸਕਦੇ ਹਾਂ, ਖੋਪਰ ਲਹਾ ਸਕਦੇ ਹਾਂ, ਜੇਕਰ ਅਸੀਂ ਇਹ ਗੱਲਾਂ ਨਿੱਤ ਅਸੀਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ, ਜੇ ਸਾਡੇ ਗੁਰੂਆਂ ਨੇ ਸਾਡੇ ਸਿੱਖਾਂ ਨੇ ਕਰਕੇ ਵਿਖਾਈਆਂ, ਜੇ ਗੱਲ ਅਸੀਂ ਉਸ ਤੇ ਨਹੀਂ ਚੱਲ ਸਕਦੇ ਤਾਂ ਤੁਹਾਡੇ ਦੇ ਉੱਤੇ, ਸਾਡੇ ਉੱਤੇ, ਸਾਰਿਆਂ ਉੱਤੇ ਜਿਹੜਾ ਲੱਖ ਦੀ ਲਾਹਨਤ ਆ।
ਕਿਉਂਕਿ ਇਹ ਕੌਮ ਉਹ ਆ ਜਿਨ੍ਹਾਂ ਨੇ ਗੁਰੂ ਕਾ ਬਾਗ ਦਾ ਮੋਰਚਾ ਜਿੱਤਿਆ, ਜੈਤੋ ਦਾ ਮੋਰਚਾ ਜਿੱਤਿਆ, ਨਨਕਾਣਾ ਸਾਹਿਬ ਦਾ ਮੋਰਚਾ ਜਿੱਤਿਆ, ਵੱਡੇ ਵੱਡੇ ਮੋਰਚੇ ਹੱਲ ਕੀਤੇ ਨੇ, ਵੱਡੇ ਵੱਡੇ ਮੋਰਚੇ ਫਤਿਹ ਕੀਤੇ ਨੇ। ਇਹ ਦਿੱਲੀ ਵੀ ਜਿਹੜੀ ਆ ਬੜੇ ਵਾਰੀ ਜਿੱਤੀ ਆ ਸਿੰਘਾਂ ਨੇ, ਤੁਹਾਨੂੰ ਸਾਰਾ ਇਤਿਹਾਸ ਦਾ ਪਤਾ ਹੈਗਾ। ਪਰ ਜਿਹੜਾ ਅੱਜ ਮੇਰੀ ਬੇਨਤੀ ਆ, ਮੀਡੀਆ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਹਰ ਇੱਕ ਪੰਜਾਬ ਦਾ ਬੱਚਾ ਉਹ ਇਕੱਲੇ ਜਿਹੜੇ ਲੱਖਾ ਸਿਧਾਣਾ, ਅਮਿਤੋਜ ਮਾਨ ਜਾਂ ਹੋਰ ਜਿੰਨੇ ਵੀ ਲੋਕ ਲੜ ਰਹੇ ਨੇ, ਉਹ ਆਪਣੇ ਖਾਤਰ ਥੋੜ੍ਹੀ ਲੜ ਰਹੇ ਨੇ, ਉਹ ਸਾਰੇ ਪੰਜਾਬੀਆਂ ਲਈ ਲੜ ਰਹੇ ਨੇ, ਸਾਰੀ ਕੌਮ ਲਈ ਲੜ ਰਹੇ ਨੇ। ਉਹਦੇ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਉਹਦੇ ਵਿੱਚ ਕੋਈ ਊਚ ਨਹੀਂ, ਕੋਈ ਨੀਚ ਨਹੀਂ, ਨਾ ਉਹ 'ਚ ਹਿੰਦੂ ਆ, ਨਾ ਉਹ 'ਚ ਸਿੱਖ ਆ, ਨਾ ਈਸਾਈ ਆ, ਨਾ ਮੁਸਲਮਾਨ, ਨਾ ਬੋਧੀ ਆ, ਨਾ ਹੋਰ ਕੋਈ ਧਰਮ ਆ। ਸਾਰੇ ਧਰਮ ਬਰਾਬਰ ਚੱਲਦੇ, ਸਾਰੇ ਧਰਮਾਂ ਦੇ ਘਰੇ ਜਿਹੜਾ ਪਾਣੀ ਆ ਉਹ ਜ਼ਹਿਰ ਵਾਲਾ ਸਾਰੇ ਧਰਮਾਂ ਦੇ ਘਰੇ ਪਹੁੰਚ ਰਿਹਾ ਗਾ। ਤੇ ਅੱਜ ਅਸੀਂ ਇਹ ਨਾ ਸੋਚੀਏ ਕਿ ਫਲਾਨੇ ਧਰਮ ਵਾਲੇ ਮੂਹਰੇ ਨੇ, ਫਲਾਨੇ ਧਰਮ ਵਾਲੇ ਪਿੱਛੇ ਨੇ। ਅੱਜ ਮੈਂ ਹਿੰਦੂ ਧਰਮ ਵਾਲਿਆਂ ਨੂੰ ਬੇਨਤੀ ਕਰਦਾ ਕਿ ਸਭ ਤੋਂ ਘੱਟ ਤੁਹਾਡੀ ਗਿਣਤੀ ਆ, ਮੁਸਲਮਾਨਾਂ ਦੀ ਸਭ ਤੋਂ ਘੱਟ ਗਿਣਤੀ ਆ। ਕੀ ਇਕੱਲੇ ਸਿੱਖਾਂ ਨੇ ਪਾਣੀ ਪੀਣਾ ਗਾ ਇਹ? ਕੀ ਸਿੱਖਾਂ ਦੇ ਘਰਾਂ ਦੇ ਵਿੱਚ ਜ਼ਹਿਰ ਉਗਲ ਰਹੀ ਹੈ, ਇਹ ਜ਼ਹਿਰ ਵੜ ਰਹੀ ਆ? ਕੀ ਇਕੱਲੇ ਸਿੱਖਾਂ ਦੇ ਘਰਾਂ ਦੇ ਵਿੱਚ ਕੈਂਸਰ ਵੜ ਰਿਹਾ ਗਾ? ਕੀ ਇਕੱਲੇ ਸਿੱਖਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਲੱਗ ਰਹੀਆਂ ਨੇ? ਹੋਰ ਦੱਸੋ, ਤੁਹਾਨੂੰ ਕਿਸੇ ਨੂੰ ਹੋਰ ਬਿਮਾਰੀ ਨਹੀਂ ਚੰਬੜ ਰਹੀ ਇਹ? ਇਹ ਬੜਾ ਗੰਭੀਰ ਮੁੱਦਾ ਗਾ। ਆਉਣ ਵਾਲੇ ਭਵਿੱਖ ਦੇ ਵਿੱਚ ਤੁਸੀਂ ਇਹ ਸੋਚਣਾ ਗਾ, ਅੱਜ ਨਾ ਜਾਗੇ ਉਹ ਟਾਈਮ ਦੂਰ ਲੰਘ ਜਾਣਾਗਾ ਜਦੋਂ ਤੁਸੀਂ ਪਛਤਾਉਣਾਗਾ, ਜਦੋਂ ਤੁਸੀਂ ਇਕੱਠੇ ਹੋਣਾਗਾ, ਫਿਰ ਤੁਹਾਡੇ ਇਕੱਠੇ ਹੋਇਆਂ ਦਾ ਕੋਈ ਫਾਇਦਾ ਨਹੀਂ। ਅੱਜ ਸਰਕਾਰਾਂ ਨੂੰ ਜਗਾਓ, ਅੱਜ ਸਰਕਾਰਾਂ ਨੂੰ ਚਾਹੇ ਤੁਸੀਂ ਇੱਕ ਚੈਲੰਜ ਹੈ ਇਹ ਸਰਕਾਰਾਂ ਵਾਸਤੇ, ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਜਿਹੜਾ ਇਹ ਲੱਖੇ ਸਿਧਾਣੇ ਜਾਂ ਹੋਰ ਜਿਹੜੇ ਨੌਜਵਾਨਾਂ ਨੇ ਇੱਕ ਸੰਘਰਸ਼ ਵਿੱਢਿਆ, ਉਹਦੇ ਪਹਿਲ ਦੇ ਆਧਾਰ ਤੇ ਗੌਰ ਕਰਦੇ। ਉਸ ਬੁੱਢੇ ਨਾਲੇ ਦੇ ਵਿੱਚ ਜਿਹੜੀ ਜ਼ਹਿਰ ਵਾਲਾ ਪਾਣੀ ਆ ਉਹ ਪਾਇਆ ਜਾ ਰਿਹਾ ਗਾ। ਤੇ ਅੱਜ ਕਹਿੰਦੇ ਜੀ ਏਜੰਸੀਆਂ ਇੱਥੇ ਕਿਸੇ ਨੇ ਉਹ ਨਹੀਂ ਲਾਉਣੀ, ਫੈਕਟਰੀ ਲਾਉਣੀ, ਇੱਥੇ ਪੰਜਾਬ ਤਬਾਹ ਹੋ ਜੂਗਾ, ਫੈਕਟਰੀਆਂ ਨਹੀਂ ਲਾਉਣੀਆਂ। ਉਹ ਪੰਜਾਬ ਤਾਂ ਪਹਿਲੇ ਹੀ ਤਬਾਹ ਹੋ ਚੁੱਕਿਆ ਗਾ, ਪੰਜਾਬ ਕੀ ਅੱਜ ਦਾ ਤਬਾਹ ਹੋਇਆਗਾ? ਉੱਨੀ ਸੌ ਸੰਤਾਲੀ ਤੋਂ ਬਾਅਦ ਦੱਸੋ ਪੰਜਾਬ ਦੇ ਵਿੱਚ ਰਿਹਾ ਕੀ ਆ? ਉਹ ਸਾਡਾ ਚਾਰ ਤਿੰਨ ਚਾਰ ਹਿੱਸਿਆਂ ਦੇ ਵਿੱਚ ਪੰਜਾਬ ਪਹਿਲਾਂ ਵੰਡਿਆ ਗਿਆ, ਫਿਰ ਸਾਡੀਆਂ ਨਸਲ ਕੁਸ਼ੀਆਂ ਹੋਈਆਂ ਨੇ, ਚੁਰਾਸੀ ਚ ਹੋਈ ਆ, ਨੱਬੇ ਬਾਨਵੇਂ ਚ ਹੋਈ ਆ, ਸੰਤਾਲੀ ਦੇ ਵਿੱਚ ਹੋਈ ਆ, ਤੇ ਇੱਕ ਹੁਣ ਸਾਡੀ ਜਿਹੜੀ ਆ ਚੌਵੀ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ, ਹੁਣ ਚਿੱਟੇ ਦੇ ਨਾਲ ਨਸਲਕੁਸ਼ੀ ਹੋ ਰਹੀ ਆ। ਇੱਕ ਸਾਡੀ ਨਸਲਕੁਸ਼ੀ, ਅੱਧੀ ਪੀੜ੍ਹੀ ਸਾਡੀ ਜਿਹੜੀ ਬਾਹਰਲੇ ਵਿਦੇਸ਼ਾਂ ਵਿੱਚ ਭੱਜ ਰਹੀ ਆ, ਤੇ ਕੁਝ ਸਾਡੇ ਜਿਹੜੇ ਬਚੇ ਖੁਚੇ ਨੇ ਸਾਡੇ ਭੈਣ ਭਾਈ ਨੌਜਵਾਨ ਬੱਚਿਆਂ ਤੱਕ ਕੈਂਸਰ ਤੱਕ ਦੀਆਂ ਬਿਮਾਰੀਆਂ ਫੈਲ ਚੁੱਕੀਆਂ ਨੇ।
ਹਰ ਇੱਕ ਘਰੇ ਬਿਮਾਰੀ ਆ, ਸ਼ੂਗਰ ਦੀਆਂ ਬਿਮਾਰੀਆਂ ਨੇ, ਹਾਰਟ ਅਟੈਕ ਦੀਆਂ ਬਿਮਾਰੀਆਂ ਕਿਉਂ ਨੇ? ਕਿਉਂਕਿ ਸਾਡੇ ਕੋਲੇ ਸ਼ੁੱਧ ਨਾ ਖਾਣਾ ਰਿਹਾ, ਨਾ ਪਾਣੀ ਰਿਹਾ, ਨਾ ਪਵਨ ਰਿਹਾ, ਨਾ ਪੌਣ ਰਿਹਾ, ਨਾ ਧਰਤੀ ਰਹੀ ਹੈ, ਸਾਡੇ ਕੋਲੇ ਕੁਛ ਰਿਹਾ ਹੀ ਨਹੀਂ। ਸਾਡੇ ਗੁਰੂਆਂ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਅਸੀਂ ਸਭ ਕੁਝ ਕੁਝ ਤਾਂ ਅਸੀਂ ਆਪਣੇ ਹੱਥੀਂ ਜ਼ਹਿਰਾਂ ਮਿਲਾਈਆਂ ਨੇ ਤੇ ਕੁਛ ਅਸੀਂ ਜਿਹੜੀ ਪਾਣੀ ਗੰਧਲਾ ਕੀਤਾ, ਹਵਾ ਗੰਧਲੀ ਕੀਤੀ ਆ। ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਆਪਸਿਆਂ ਦਾ ਵੱਡਾ ਜਿਹੜਾ ਇਹ ਦੋਸ਼ ਆ, ਅੱਜ ਲੋਕ ਉਹ ਪਛਤਾਉਣਗੇ। ਤੇ ਪਰ ਹੁਣ ਤੁਸੀਂ ਅਗਲੀ ਵੀਡੀਓ ਜਿਹੜੀ ਆ ਸੁਣੋ ਤੇ ਹੁਣ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੀ ਵੀਡੀਓ ਜਿਹੜੀ ਹੈ ਭਾਵੁਕ ਵੀਡੀਓ ਤੁਸੀਂ ਸੁਣ ਕੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਆ ਬਾਈ, ਤਿੰਨ ਦਸੰਬਰ ਨੂੰ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ, ਜਿਹੜਾ ਆਪਾਂ ਤਿੰਨ ਦਸੰਬਰ ਨੂੰ ਨੌਂ ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ, ਹਰ ਹਾਲ 'ਚ ਮਾਰਨਾ। ਹੁਣ ਜ਼ਿੰਦਗੀ ਮੌਤ ਦਾ ਸਵਾਲ ਆ, ਮੌਤ ਤੁਹਾਡੇ ਘਰਾਂ 'ਚ ਆ ਚੁੱਕੀ ਹੈ। ਉੱਠ ਕੇ ਮੇਰਾ ਵੀਰ ਤਾਂ ਜ਼ਿਆਦਾ ਤੁਰ ਪਓ ਤੇ ਜਾਂ ਫਿਰ ਮੌਤ ਨੂੰ ਬੈਠੇ ਉਡੀਕੋ ਤੇ ਗਲ ਲਾ ਕੇ ਮਰ ਜਾਓ ਤੇ ਆਉਣ ਵਾਲੀਆਂ ਨਸਲਾਂ ਨੂੰ ਮਾਰ ਦਿਓ, ਤੁਸੀਂ ਫੈਸਲਾ ਕਰ ਲਓ। ਤਿੰਨ ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ। ਘੇਰਨ ਨੂੰ ਫਿਰਦੀ ਆ ਸਰਕਾਰ, ਪ੍ਰਸ਼ਾਸਨ ਆਲੇ ਦੁਆਲੇ ਪੂਰਾ ਕਸਾਅ ਕਰ ਰਹੇ ਨੇ, ਘੇਰਾਬੰਦੀ ਕਰ ਰਹੇ ਨੇ। ਹੋ ਸਕਦਾ ਅਸੀਂ ਫੜੇ ਜਾਈਏ, ਸਾਨੂੰ ਫੜ ਲੈਣ, ਘੇਰ ਲੈਣ। ਪ੍ਰੋਗਰਾਮ ਆਪਣਾ ਜਿਉਂਦਾ ਤਿਉਂ ਰਹਿਣਾ। ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ, ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ। ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਵੇਰਕਾ ਪਲਾਂਟ, ਜਿੱਥੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ, ਉੱਥੇ ਸੜਕਾਂ ਤੇ ਜਾਮ ਲਾ ਦੇਣਾ। ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਵੀ ਸਾਨੂੰ ਪੁਲਿਸ ਨੇ ਇੱਥੇ ਘੇਰਿਆ ਹੋਇਆ। ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਛ ਕੀਤਾ ਅੱਜ ਵੀ ਤਾਂ ਮੁੜ ਕੇ ਭੁੱਲ ਜਾਵੇ, ਜ਼ਹਿਰਾਂ ਬੰਦ ਹੋ ਜਾਣਗੀਆਂ।
ਔਰ ਤੁਸੀਂ ਇਹ ਕੋਈ ਵੀ ਕੰਮ ਹੈ ਜਿਹੜਾ ਇਹ ਗੈਰ ਕਾਨੂੰਨੀ ਨਹੀਂ ਕਰ ਰਹੇ। ਜਿੰਨੇ ਸੰਵਿਧਾਨਕ ਅਦਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ, ਚਾਹੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ, ਚਾਹੇ ਪੰਜਾਬ ਪੋਲਿਊਸ਼ਨ ਬੋਰਡ ਹੋਵੇ, ਇਹਦਾ ਆਰਡਰ ਕਰ ਚੁੱਕੇ ਨੇ। ਤਿੰਨੇ ਆਰਡਰ ਬੰਦ ਹੋਣੇ ਚਾਹੀਦੇ ਨੇ, ਫੋਕਲ ਪੁਆਇੰਟ ਵਾਲਾ, ਤਾਜਪੁਰ ਰੋਡ ਵਾਲਾ, ਬਾਦਰਕੇ ਵਾਲਾ। ਆਪਾਂ ਉਹੀ ਕਰਨ ਜਾ ਰਹੇ ਹਾਂ। ਸੋ ਗੈਰ ਕਾਨੂੰਨੀ ਆਪਾਂ ਨਹੀਂ, ਇਹ ਕਰ ਰਹੇ ਨੇ। ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ, ਇਹ ਤੁਹਾਨੂੰ ਪ੍ਰਵੋਕ ਕਰਨਗੇ। ਪ੍ਰਵੋਕ ਹੁੰਦਾ ਐਕਸਾਈਟ ਕਰਨਗੇ, ਲੜਾਉਣ ਲਈ ਉਕਸਾਉਣਗੇ। ਤੁਸੀਂ ਉਕਸਾਵੇ 'ਚ ਨਹੀਂ ਆਉਣਾ। ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ, ਕਿਉਂਕਿ ਆਪਦੇ ਬੰਦੇ ਵੀ ਵਿੱਚ ਵਾੜ ਸਕਦੀ ਹੈ ਸਰਕਾਰ। ਵੇਖੋ ਜੀ, ਇਹ ਹਿੰਸਾ ਚ ਆ ਗਏ, ਫਲਾਨਾ ਹੋ ਗਿਆ, ਜੋ ਇਹਨਾਂ ਦਾ ਕੰਮ ਹੁੰਦਾ। ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਹਾਂ, ਜੈਤੋ ਦਾ ਮੋਰਚਾ ਜਿੱਤ ਸਕਦੇ ਹਾਂ, ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾਂ ਖਾ ਕੇ ਜਿੱਤ ਸਕਦੇ ਹਾਂ, ਇਹ ਵੀ ਜਿੱਤਾਂਗੇ, ਕਿਉਂਕਿ ਪਾਣੀ ਸਾਡਾ ਸ਼ੇਰੋ। ਜੇ ਸਾਡੇ ਘਰਾਂ 'ਚ ਕੋਈ ਪਾਣੀ ਗੰਦਾ ਕਰੇ, ਚੋਰੀ ਕਰੇ, ਆਪਾਂ ਬੋਲਦੇ ਆ ਨਾ, ਤਾਂ ਪੰਜਾਬ ਸਾਡਾ ਘਰ ਨਹੀਂ।
ਆਪਦੇ ਘਰ ਨੂੰ, ਪੰਜਾਬ ਨੂੰ ਬਚਾਉਣ ਲਈ ਉੱਠਾਂਗੇ ਨਹੀਂ? ਕੀ ਸਾਡੇ ਕੋਲੇ? ਨਾ ਕੋਲਾ, ਨਾ ਹੀਰਾ, ਨਾ ਕੁਛ, ਪਾਣੀ ਹੈ। ਪਹਿਲਾਂ ਸਪਤ ਸਿੰਧੂ ਸੀ, ਫਿਰ ਪੰਚਨਾਦ, ਫਿਰ ਆ ਗਏ ਪੰਜਾਬ। ਆ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ 'ਚ, ਉੱਥੇ ਮੰਦਰ ਆ, ਉਹਨਾਂ ਦਾ ਹਾਲ ਹੈ। ਕੋਈ ਜਗ੍ਹਾ ਹੈ? ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ, ਨਾ ਪੀਣ ਯੋਗ ਪਾਣੀ, ਨਾ ਨਹਾਉਣ ਯੋਗ ਪਾਣੀ, ਤੇ ਫਿਰ ਆਪਾਂ ਕਰਾਂਗੇ ਕੀ? ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਆ। ਹੁਣ ਪੀ ਲੂਗੇ? ਪੀਉਂਗੇ ਤਾਂ ਕੈਂਸਰ। ਇੱਕ ਕੈਂਸਰ ਟ੍ਰੇਨ ਚੱਲਦੀ ਹੈ, ਕਿੰਨੀਆਂ ਚਲਾਉਂਗੇ? ਸੋ ਉੱਠੋ, ਕੁਝ ਵੀ ਹੋ ਜੇ ਪਹੁੰਚੋ। ਜੇ ਰਾਹ 'ਚ ਰੋਕਦੇ ਹੋ, ਉੱਥੇ ਲਾ ਲਓ, ਸਾਨੂੰ ਗ੍ਰਿਫਤਾਰ ਕਰਦੇ ਆ, ਪਰਵਾਹ ਨਹੀਂ, ਆਇਓ ਜੇ। ਔਰ ਇਹ ਦੋ ਸੈਂਟਰ ਜਿੱਥੋਂ ਨੌਂ ਕਰੋੜ ਲੀਟਰ ਪਾਣੀ ਪੈਂਦਾ ਹੈ, ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ। ਇਹ ਤੁਹਾਡੇ ਆਉਣ ਨਾਲ ਪਾਸੀਬਲ ਹੋਊ, ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ, ਫਿਰ ਭੁਗਤਿਓ ਜੀ।